ਭਾਈ Amritpal singh Khalsa ਨੇ ਆਪਣੀ ਮਾਂ ਨੂੰ ਲੈ ਕੇ ਦਿੱਤਾ ਵੱਡਾ ਬਿਆਨ। ਭਾਈ Amritpal singh Khalsa ਨੇ ਛੱਡ ਦਿੱਤਾ ਆਪਣਾ ਪਰਿਵਾਰ, ਜੋ ਕਿ ਸਾਂਸਦ ਚੁਣੇ ਗਏ ਨੇ, ਸਹੁੰ ਚੁੱਕੀ ਉਹਨਾਂ ਨੇ ਸੰਵਿਧਾਨ ਦੀ। ਉਸ ਤੋਂ ਬਾਅਦ ਉਹਨਾਂ ਦੀ ਮਾਤਾ ਦੇ ਵੱਲੋਂ ਬਿਆਨ ਦਿੱਤਾ ਜਾਂਦਾ ਹੈ। ਉਸ ਬਿਆਨ ਨੂੰ ਲੈ ਕੇ ਭਾਈ Amritpal singh Khalsa ਬਹੁਤ ਦੁਖੀ ਨੇ ਔਰ ਉਹਨਾਂ ਨੇ ਆਪਣੇ ਪਰਿਵਾਰ ਨੂੰ ਵੀ ਛੱਡ ਦਿੱਤਾ ਹੈ, ਪੰਥ ਚੁਣਿਆ ਹੈ। ਸੋ ਉਹਨਾਂ ਨੇ ਇੱਕ ਚਿੱਠੀ ਲਿਖੀ ਹੈ। ਉਸ ਚਿੱਠੀ ਦੇ ਵਿੱਚ ਉਹਨਾਂ ਨੇ ਸਪਸ਼ਟ ਔਰ ਸਾਫ਼ ਲਿਖੀਆਂ ਨੇ ਗੱਲਾਂ ਕਿ ਮੈਨੂੰ ਆਪਣਾ ਪਰਿਵਾਰ ਨਹੀਂ ਚਾਹੀਦਾ, ਮੈਨੂੰ ਸਿਰਫ ਪੰਥ ਔਰ ਖਾਲਸਾ ਰਾਜ ਚਾਹੀਦਾ ਹੈ। ਸੋ ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਵੇਂ ਹੀ ਭਾਈ Amritpal singh Khalsa Khadur Sahib ਹਲਕੇ ਤੋਂ ਸਾਂਸਦ ਚੁਣੇ ਗਏ ਨੇ, ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਡੀ ਲੀਡ ਦੇ ਨਾਲ ਲੋਕਾਂ ਨੇ ਉਸ ਨੂੰ ਜਿਹੜਾ ਕਿ ਜਿਤਾ ਕੇ ਐਮਪੀ ਬਣਾਇਆ ਹੈ। ਸੋ ਉਹਨਾਂ ਨੂੰ ਦਿੱਲੀ ਦੇ ਵਿੱਚ ਸਹੁੰ ਚੁਕਾਈ ਗਈ, ਉੱਥੋਂ ਜਿਹੜਾ ਕਿ ਡਿਬਰੂਗੜ੍ਹ ਜੇਲ੍ਹ ਤੋਂ ਲਿਆ ਕੇ। ਸੋ ਸਹੁੰ ਚੁੱਕਣ ਤੋਂ ਬਾਅਦ ਫਿਰ ਉਹ ਡਿਬਰੂਗੜ੍ਹ ਜੇਲ੍ਹ ਵਿੱਚ ਚਲੇ ਜਾਂਦੇ ਨੇ, ਲੇਕਿਨ ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦੇ ਮਾਤਾ ਜੀ ਇੱਕ ਬਿਆਨ ਦਿੰਦੇ ਨੇ ਕਿ ਹੁਣ ਮੇਰੇ ਪੁੱਤਰ ਨੇ ਸੰਵਿਧਾਨ ਦੇ ਅਨੁਸਾਰ ਸਹੁੰ ਚੁੱਕੀ ਹੈ ਔਰ ਇੱਕ ਦੇਸ਼ ਦੇ ਵਿੱਚ ਜਿਸ ਤਰ੍ਹਾਂ ਆਮ ਨਾਗਰਿਕ ਹੈ, ਉਸ ਤਰ੍ਹਾਂ ਦਾ ਹੀ ਮੇਰਾ ਪੁੱਤਰ ਜਿਹੜਾ ਕਿ ਕੋਈ ਖਾਲਿਸਤਾਨੀ ਨਹੀਂ, ਕੋਈ ਉਹ ਜਿਹੜਾ ਕਿ ਵੱਖਵਾਦੀ ਨਹੀਂ। ਸੋ ਉਸ ਬਿਆਨ ਨੂੰ ਲੈ ਕੇ ਭਾਵੇਂ ਬਾਅਦ 'ਚ ਮਾਤਾ ਜੀ ਨੇ ਕਿਹਾ ਕਿ ਮੇਰੇ ਇਸ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ, ਲੇਕਿਨ ਸਿੱਖ ਸੰਗਤਾਂ ਦੇ ਵਿੱਚ ਜਿਹੜਾ ਕਿ ਰੋਸ ਪੈਦਾ ਗਿਆ ਪੈਦਾ ਹੋ ਗਿਆ। ਉਸ ਰੋਸ ਨੂੰ ਲੈ ਕੇ ਭਾਈ Amritpal singh Khalsa ਨੇ ਡਿਬਰੂਗੜ੍ਹ ਜੇਲ੍ਹ ਤੋਂ ਇੱਕ ਚਿੱਠੀ ਲਿਖੀ ਏ ਸਿੱਖ ਸੰਗਤਾਂ ਦੇ ਨਾਂ 'ਤੇ। ਉਹ ਚਿੱਠੀ ਲਿਖੀ ਔਰ ਆਪਣੇ ਪਰਿਵਾਰ ਨੂੰ ਵੀ ਉਹਨਾਂ ਨੇ ਨਸੀਹਤ ਦਿੱਤੀ ਏ। ਉਹਨਾਂ ਨੇ ਆਪਣੀ ਮਾਤਾ ਜੀ ਨੂੰ ਵੀ ਵੱਡੀਆਂ ਗੱਲਾਂ ਕਹੀਆਂ ਨੇ ਕਿ ਮੈਨੂੰ ਆਪਣਾ ਪਰਿਵਾਰ ਨਹੀਂ, ਮੈਨੂੰ ਸਿੱਖ ਪੰਥ ਦੀ ਜਿਹੜੀ ਲੋੜ ਏ, ਸਿੱਖ ਪੰਥ ਦੀ ਖਾਤਰ ਮੈਨੂੰ ਜਿਹੜਾ ਕਿ ਸ਼ਹੀਦ ਹੋਣਾ ਪਿਆ ਤਾਂ ਮੈਂ ਸ਼ਹੀਦ ਵੀ ਹੋਵਾਂਗਾ, ਲੇਕਿਨ ਸਿੱਖ ਰਾਜ ਦੇ ਸੁਪਨੇ ਲੈਣਾ, ਸਿੱਖ ਰਾਜ ਵੇਖਣਾ ਕੋਈ ਮਾੜੀ ਗੱਲ ਨਹੀਂ। ਮੈਂ ਜਿਹੜਾ ਕਿ ਆਪਣੇ ਪਰਿਵਾਰ ਨੂੰ ਛੱਡਣਾ ਚਾਹੁੰਦਾ। ਮੇਰਾ ਪਰਿਵਾਰ ਭਾਵੇਂ ਮੇਰਾ ਕੋਈ ਸਕਾ ਸੰਬੰਧੀ ਹੈ, ਭਾਵੇਂ ਕੋਈ ਵੀ ਹੈ, ਜਿਹੜਾ ਵੀ ਮੇਰੇ ਵਾਸਤੇ ਇਸ ਤਰ੍ਹਾਂ ਦੇ ਬਿਆਨ ਦੇਵੇਗਾ ਜਾਂ ਮੈਨੂੰ ਜਿਹੜਾ ਕਿ ਸਿੱਖ ਪੰਥ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਗੱਲਾਂ ਕਰੇਗਾ ਤਾਂ ਉਹ ਮੇਰਾ ਆਪਣਾ ਨਹੀਂ ਹੋ ਸਕਦਾ। ਸੋ ਉਹਨਾਂ ਨੇ ਚਿੱਠੀ ਲਿਖੀ ਏ। ਉਹ ਲਿਖਦੇ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਬੈਠੇ, ਜੋ ਅਸੀਂ ਤੁਹਾਨੂੰ ਪੜ੍ਹ ਕੇ ਸੁਣਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਮਾਤਾ ਜੀ ਵੱਲੋਂ ਦਿੱਤੇ ਬਿਆਨ ਬਾਰੇ ਜਦੋਂ ਅੱਜ ਮੈਨੂੰ ਪਤਾ ਲੱਗਾ ਤਾਂ ਮੇਰਾ ਮਨ ਕਹਿੰਦੇ ਬਹੁਤ ਦੁਖੀ ਹੋਇਆ। ਬੇਸ਼ੱਕ ਮੈਨੂੰ ਇਹ ਯਕੀਨ ਹੈ ਕਿ ਮਾਤਾ ਜੀ ਵੱਲੋਂ ਇਹ ਬਿਆਨ ਅਣਜਾਣੇ ਵਿੱਚ ਦਿੱਤਾ ਗਿਆ ਹੈ, ਪਰ ਫਿਰ ਵੀ ਅਜਿਹਾ ਬਿਆਨ ਮੇਰੇ ਪਰਿਵਾਰ ਜਾਂ ਕਿਸੇ ਵੀ ਉਸ ਸ਼ਖਸ ਵੱਲੋਂ ਜੋ ਮੇਰੀ ਹਮਾਇਤ ਕਰਦਾ ਹੈ, ਉਸ ਵੱਲੋਂ ਨਹੀਂ ਆਉਣਾ ਚਾਹੀਦਾ। ਖਾਲਸੇ ਰਾਜ ਦਾ ਸੁਪਨਾ ਵੇਖਣਾ ਕੋਈ ਗੁਨਾਹ ਨਹੀਂ ਹੈ, ਸਗੋਂ ਮਾਣ ਵਾਲੀ ਗੱਲ ਹੈ। ਜਿਸ ਸੁਪਨੇ ਦੀ ਪੂਰਤੀ ਲਈ ਲੱਖਾਂ ਸਿੱਖਾਂ ਨੇ ਸ਼ਹੀਦੀ ਦਿੱਤੀ ਹੋਵੇ, ਉਹ ਮਾਰਗ ਉਸ ਮਾਰਗ ਦੇ ਪਿੱਛੇ ਹਟ ਜਾਣ ਬਾਰੇ ਅਸੀਂ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੇ।
ਮੈਂ ਬਹੁਤ ਵਾਰ ਸਟੇਜਾਂ ਤੇ ਬੋਲਦਿਆਂ ਇਹ ਗੱਲ ਕਹੀ ਹੈ ਕਿ ਜੇ ਮੈਨੂੰ ਪੰਥ ਤੇ ਪਰਿਵਾਰ ਦੇ ਵਿੱਚੋਂ ਚੁਣਨਾ ਪਿਆ ਤਾਂ ਮੈਂ ਹਮੇਸ਼ਾ ਪੰਥ ਦੀ ਚੋਣ ਕਰਾਂਗਾ। ਮੈਨੂੰ ਆਪਣਾ ਪਰਿਵਾਰ ਨਹੀਂ, ਆਪਣਾ ਪੰਥ ਚਾਹੀਦਾ ਹੈ। ਸੋ ਇਸ ਗੱਲ ਤੇ ਇਤਿਹਾਸ ਦਾ ਉਹ ਵਾਕਿਆ ਬਹੁਤ ਢੁਕਵਾਂ ਬੈਠਦਾ ਹੈ, ਜਿੱਥੇ ਬੰਦਾ ਸਿੰਘ ਬਹਾਦਰ ਦੇ ਨਾਲ ਦੇ ਸਿੰਘਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਸੀ, ਤਾਂ ਇੱਕ ਚੌਦਾਂ ਕੁ ਸਾਲ ਦੇ ਨੌਜਵਾਨ ਦੀ ਮਾਂ ਨੇ ਉਸ ਨੂੰ ਬਚਾਉਣ ਲਈ ਇਹ ਗੱਲ ਕਹਿ ਦਿੱਤੀ ਕਿ ਇਹ ਨੌਜਵਾਨ ਸਿੱਖ ਨਹੀਂ, ਤਾਂ ਉਸ ਨੌਜਵਾਨ ਨੇ ਅੱਗੋਂ ਇਹ ਗੱਲ ਕਹੀ ਕਿ ਇਹ ਔਰਤ ਇਹ ਕਹਿੰਦੀ ਹੈ ਕਿ ਮੈਂ ਗੁਰੂ ਦਾ ਸਿੱਖ ਨਹੀਂ, ਤਾਂ ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਇਹ ਮੇਰੀ ਮਾਂ ਨਹੀਂ। ਬੇਸ਼ੱਕ ਇਹ ਉਦਾਹਰਨ ਇਸ ਘਟਨਾ ਵਾਸਤੇ ਬੇਹੱਦ ਸਖਤ ਹੈ ਅਤੇ ਸਿਧਾਂਤਕ ਪੱਖ ਤੋਂ ਇਹ ਗੱਲ ਸਮਝਣ ਵਾਲੀ ਹੈ ਕਿ ਮੈਨੂੰ ਮੇਰਾ ਪਰਿਵਾਰ, ਜੇਕਰ ਇਹ ਕਹਿੰਦੇ ਨੇ ਕਿ ਖਾਲਿਸਤਾਨੀ ਨਹੀਂ, ਤਾਂ ਫਿਰ ਉਹ ਮੇਰਾ ਪਰਿਵਾਰ ਨਹੀਂ, ਮੇਰੀ ਮਾਂ ਨਹੀਂ। ਸੋ ਭਾਈ Amritpal singh Khalsa ਨੇ ਭਾਵੁਕ ਹੁੰਦਿਆਂ ਚਿੱਠੀ ਲਿਖੀ ਹੈ ਜੇਲ੍ਹ ਦੇ ਵਿੱਚੋਂ ਪੰਥ ਦੇ ਨਾਂ 'ਤੇ, ਔਰ ਸਿੱਖਾਂ ਨੂੰ, ਜਿਹੜੇ ਸਿੱਖਾਂ ਦੇ ਵਿੱਚ ਬੇਚੈਨੀ ਫੈਲ ਗਈ ਸੀ ਕਿ ਪਰਿਵਾਰ ਅੱਜ Amritpal singh Khalsa ਨੂੰ ਕਹਿੰਦੇ ਨੇ ਕਿ ਖਾਲਿਸਤਾਨੀ ਨਹੀਂ, ਉਹ ਕਹਿੰਦਾ ਕਿ ਮੈਂ ਖਾਲਿਸਤਾਨੀ ਹਾਂ, ਮੈਂ ਸਿੱਖ ਰਾਜ ਸਥਾਪਿਤ ਕਰਨਾ ਚਾਹੁੰਦਾ। ਸੋ ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਰਾਜ ਸਥਾਪਿਤ ਕੀਤਾ, ਸੋ ਪੰਜਾਬ ਦੇ ਵਿੱਚ ਅੱਜ ਜੋ ਕੁਰੀਤੀਆਂ ਫੈਲਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਲੈ ਕੇ ਮੈਂ ਬਹੁਤ ਚਿੰਤਤ ਹਾਂ। ਮੈਂ ਜਿਹੜੇ ਪੰਜਾਬ ਦੇ ਸਿੱਖਾਂ ਦੇ ਲਈ ਲੜਦਾ ਰਹਾਂਗਾ ਔਰ ਸਿੱਖ ਰਾਜ ਲੈ ਕੇ ਆਵਾਂਗਾ। ਭਾਈ Amritpal singh Khalsa ਨੇ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਇੱਕ ਚਿੱਠੀ ਲਿਖੀ ਹੈ ਸਿੱਖਾਂ ਵਾਸਤੇ ਔਰ ਪੰਥ ਵਾਸਤੇ ਕਿ ਮੈਂ ਹਮੇਸ਼ਾ ਪੰਥ ਦੇ ਲਈ ਖੜਾਂਗਾ ਔਰ ਸਿੱਖਾਂ ਦੀ ਚੜ੍ਹਦੀ ਕਲਾ ਲਈ ਖੜਾਂਗਾ ਔਰ ਮੈਂ ਸਿੱਖ ਰਾਜ ਨੂੰ ਸਥਾਪਿਤ ਕਰਾਂਗਾ। ਭਾਈ Amritpal singh Khalsa ਵੱਲੋਂ ਲਿਖੀ ਇਸ ਚਿੱਠੀ ਨੂੰ ਤੁਸੀਂ ਕਿਵੇਂ ਦੇਖਦੇ ਹੋ, ਜੋ ਕਿ ਉਸਦੇ ਮਾਤਾ ਵੱਲੋਂ ਬਿਆਨ ਦਿੱਤਾ ਗਿਆ ਸੀ? ਉਹ ਮਾਤਾ ਹੁਣ ਜਿਹੜੀ ਆਪਣੇ ਪੁੱਤਰ ਨੂੰ ਪਿਆਰ ਕਰਦੀ ਹੈ, ਆਪਣੇ ਪੁੱਤਰ ਨੂੰ ਜਿਹੜਾ ਕਿ ਜੇਲ੍ਹ ਤੋਂ ਬਾਹਰ ਵੇਖਣਾ ਚਾਹੁੰਦੀ ਹੈ, ਲੇਕਿਨ ਪੁੱਤਰ ਜਿਹੜਾ ਜਿਸ ਕੰਡਿਆਂ ਦੀ ਸਹੀ 'ਤੇ ਚੱਲਿਆ, ਜਿਸ ਰਸਤੇ 'ਤੇ ਚੱਲਿਆ, ਉਹ ਪੰਥ ਦੀ ਖਾਤਰ ਚੱਲਿਆ, ਉਹ ਜਿਹੜਾ ਕਿ ਸਿੱਖ ਰਾਜ ਦੀ ਖਾਤਰ ਚੱਲਿਆ। ਜਿਸ ਤਰ੍ਹਾਂ ਪਹਿਲਾਂ ਵੀ ਬਹੁਤ ਸਾਰੇ ਸ਼ਹੀਦੀਆਂ ਹੋਈਆਂ ਨੇ ਸਿੱਖਾਂ ਦੇ ਵਿੱਚ, ਬੰਦਾ ਸਿੰਘ ਬਹਾਦਰ ਜਦੋਂ ਮੁਗਲ ਰਾਜ ਸੀ, ਜ਼ਕਰੀਆ ਖਾਂ ਵਰਗੇ ਉਹਨਾਂ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਉਂਦੇ ਰਹੇ ਨੇ। ਸਿੱਖ ਰਾਜ ਨੂੰ ਖਤਮ ਕਰਨ ਵਾਸਤੇ, ਸਿੱਖ ਕੌਮ ਨੂੰ ਖਤਮ ਕਰਨ ਵਾਸਤੇ ਮੁਗਲ ਰਾਜਾ ਵੱਲੋਂ ਔਰ ਜਿਹੜਾ ਕਿ ਔਰੰਗਜ਼ੇਬ ਵੱਲੋਂ ਬਹੁਤ ਜਿਹੜਾ ਅੱਤਿਆਚਾਰ ਕੀਤੇ ਜਾਂਦੇ ਰਹੇ, ਲੇਕਿਨ ਸਿੱਖ ਡੋਲੇ ਨਹੀਂ। ਉਹਨਾਂ ਮਾਵਾਂ ਦੇ ਸਾਹਮਣੇ ਡੱਕਰੇ ਕਰਦੇ ਰਹੇ, ਲੇਕਿਨ ਸਿੱਖ ਨਹੀਂ ਡੋਲੇ। ਅੱਜ ਤਾਂ ਜਿਹੜਾ ਕਿ ਕਹਿੰਦੇ ਹਿੰਦੁਸਤਾਨ ਦੇ ਵਿੱਚ ਸਿੱਖਾਂ ਦੀ ਜਿਹੜੀ ਬਹੁਤ ਜ਼ਿਆਦਾ ਇੱਜ਼ਤ ਔਰ ਸ਼ਾਨ ਹੈ ਔਰ ਸਿੱਖ ਜਿਹੜੇ ਨੇ ਆਪਣਾ ਰਾਜ ਲੈ ਕੇ ਰਹਿਣਗੇ। ਸੋ ਭਾਈ Amritpal singh Khalsa ਦੇ ਵੱਲੋਂ ਇਹ ਚਿੱਠੀ ਲਿਖੀ ਗਈ ਹੈ ਸਿੱਖ ਪੰਥ ਲਈ।